ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ vegsandwich recipe. ਬਹੁਤ ਹੀ ਸੌਖੇ ਤਰੀਕੇ ਦੇ ਨਾਲ ਘਰ ਵਿੱਚ ਬਣਾਓ ਤੇ ਬੱਚਿਆਂ ਨੂੰ ਖੁਸ਼ ਕਰੋ। ਬਾਜ਼ਾਰ ਨਾਲੋਂ ਕਿਤੇ ਜ਼ਿਆਦਾ ਵਧੀਆ ਇਹ ਰੈਸਪੀ ਬਣ ਕੇ ਤਿਆਰ ਹੁੰਦੀ ਹੈ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਆਪਾਂ ਬਣਾਵਾਂਗੇ ਜੀ ਅੱਜ ਸੈਂਡਵਿੱਚ। ਸੈਂਡਵਿੱਚ ਬਣਾਉਣ ਦੇ ਲਈ ਮੈਂ ਜੋ ਜੋ ਸਮਾਨ ਲਿਆ ਤੁਹਾਨੂੰ ਦੱਸਦੀ ਹਾਂ। ਮੈਂ ਟਮਾਟਰ ਇੱਕ ਟਮਾਟਰ ਲਿਆ, ਇਹਨੂੰ ਵੀ ਬਰੀਕ ਕੱਟ ਲਿਆ ਹੈ ਜੀ। ਇੱਕ ਛੋਟੇ ਸਾਈਜ਼ ਦੀ ਸ਼ਿਮਲਾ ਮਿਰਚ ਲਈ ਹੈ, ਇਹਨੂੰ ਵੀ ਬਰੀਕ ਕੱਟ ਲਿਆ ਹੈ। ਇੱਕ ਗਾਜਰ ਲਈ ਹੈ ਜੀ, ਇਹਨੂੰ ਵੀ ਬਰੀਕ ਕੱਟਿਆ ਹੈ। ਇੱਕ ਪਿਆਜ਼ ਅਤੇ ਇੱਕ ਹਰੀ ਮਿਰਚ, ਇਹਨਾਂ ਨੂੰ ਵੀ ਬਰੀਕ ਕੱਟ ਲਿਆ ਹੈ। ਇਹਦੇ ਵਿੱਚ ਪਾਵਾਂਗੀ ਮੈਂ ਅੱਧੀ ਛੋਟੀ ਚਮਚ ਕਾਲੀ ਮਿਰਚ ਪਾਊਡਰ ਤੇ ਥੋੜਾ ਜਿਹਾ ਪਾਵਾਂਗੀ ਚਾਟ ਮਸਾਲਾ। ਦੋ ਚਮਚ ਨੇ ਜਿਹੜੇ ਮੈਂ ਐਗਲੈਸ ਮਿਓਨੀਜ਼ ਦੇ ਲਏ ਨੇ, ਇਹ ਪਾ ਦਾਂਗੀ। ਇਹਨਾਂ ਨੂੰ ਪਾ ਕੇ ਮੈਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੀ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਆ ਜੀ। ਧਿਆਨ ਰੱਖਿਓ, ਇਹਦੇ ਵਿੱਚ ਆਪਾਂ ਨੇ ਜਿਹੜਾ ਨਮਕ ਆ ਹਜੇ ਨਹੀਂ ਪਾਉਣਾ। ਅਗਰ ਤੁਸੀਂ ਇਸ ਟਾਈਮ ਤੇ ਨਮਕ ਪਾ ਦਿੰਦੇ ਹੋ, ਟਮਾਟਰ ਨੇ ਪਾਣੀ ਛੱਡ ਦੇਣਾ ਤੇ ਸਾਰਾ ਜਿਹੜਾ ਆਪਣਾ ਮਸਾਲਾ ਇਹ ਖਰਾਬ ਹੋ ਜਾਣਾ ਹੈ। ਇਹਨੂੰ ਬਣਾਉਣ ਦੇ ਲਈ ਮੈਂ ਵਾਈਟ ਬ੍ਰੈਡ ਲਏ ਨੇ, ਤੁਸੀਂ ਚਾਹੋ ਬਰਾਊਨ ਬ੍ਰੈਡ ਵੀ ਲੈ ਸਕਦੇ ਹੋ। ਤੁਸੀਂ ਬਟਰ ਵੀ ਯੂਜ਼ ਕਰ ਸਕਦੇ ਹੋ, ਪਰ ਅਸੀਂ ਜਿਹੜੀ ਤਾਜ਼ੀ ਮਲਾਈ ਲਈ ਹੈ ਅਸੀਂ ਉਹ ਬ੍ਰੈਡ ਤੇ ਲਗਾ ਦੇਵਾਂਗੇ। ਜਦੋਂ ਆਪਾਂ ਸੈਂਡਵਿੱਚ ਬ੍ਰੈਡ ਉੱਤੇ ਮਸਾਲ ਸਬਜ਼ੀਆਂ ਨੂੰ ਲਾਵਾਂਗੇ, ਉਦੋਂ ਹੀ ਆਪਾਂ ਨੇ ਇਹਦੇ ਵਿੱਚ ਨਮਕ ਪਾਣਾ ਹੈ। ਨਮਕ ਆਪਾਂ ਟੇਸਟ ਅਕੋਰਡਿੰਗ ਪਾ ਦਾਂਗੇ। ਤਵਾ ਆਪਾਂ ਨੇ ਰੱਖ ਲਿਆ ਜੀ ਗੈਸ ਤੇ, ਇਹਤੇ ਲਗਾਵਾਂਗੇ ਆਪਾਂ ਥੋੜਾ ਜਿਹਾ ਘਿਓ। ਘਿਓ ਲਗਾਉਣ ਤੋਂ ਬਾਅਦ ਆਪਾਂ ਬ੍ਰੈਡ ਨੂੰ ਇਹਦੇ ਉੱਤੇ ਰੱਖ ਦਾਂਗੇ। ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਪ੍ਰੈਸ ਕਰ ਦਾਂਗੇ। ਗੈਸ ਆਪਾਂ ਨੇ ਫਲੇਮ ਆਪਾਂ ਨੇ ਮੀਡੀਅਮ ਹੀ ਰੱਖਣਾ ਹੈ, ਇਹਨੂੰ ਹਾਈ ਨਹੀਂ ਕਰਨਾ।
ਇਹਨੂੰ ਆਪਾਂ ਦੋਨਾਂ ਪਾਸੇ ਤੋਂ ਚੰਗੀ ਤਰ੍ਹਾਂ ਸੇਕ ਲਵਾਂਗੇ। ਜਿੰਨੇ ਨੂੰ ਆਪਣੀ ਇਹ ਬ੍ਰੈਡ ਹੈ ਜਿਹੜੀ ਇਹ ਸੇਕ ਰਹੀ ਹੈ, ਇਹਨਾਂ ਨੂੰ ਆਪਾਂ ਦੂਜਾ ਬ੍ਰੈਡ ਜਿਹੜਾ ਉਹ ਤਿਆਰ ਕਰ ਲਾਂਗੇ। ਸੈਂਡਵਿੱਚ ਬਣ ਕੇ ਆਪਣਾ ਬਿਲਕੁਲ ਤਿਆਰ ਹੈ ਜੀ। ਇਹਨੂੰ ਆਪਾਂ ਉਤਾਰ ਲਵਾਂਗੇ ਤੇ ਇਸ ਤਰੀਕੇ ਦੇ ਨਾਲ ਆਪਾਂ ਤਵੇ ਤੇ ਘੀ ਲਾ ਕੇ ਦੂਜਾ ਸੈਂਡਵਿੱਚ ਹੈ ਜਿਹੜਾ ਉਹ ਵੀ ਬਣਨਾ ਰੱਖ ਦਾਂਗੇ। ਇਹਨੂੰ ਵੀ ਇਸ ਤਰੀਕੇ ਦੇ ਨਾਲ ਆਪਾਂ ਪ੍ਰੈਸ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਸੈਂਡਵਿੱਚ ਆਪਣਾ ਬਣ ਕੇ ਕਿੰਨਾ ਵਧੀਆ ਤਿਆਰ ਹੋਇਆ ਹੈ। ਬਹੁਤ ਹੀ ਕ੍ਰਿਸਪੀ ਸੈਂਡਵਿੱਚ ਆਪਣਾ ਬਣ ਕੇ ਤਿਆਰ ਹੋਇਆ ਹੈ ਜੀ। ਇਹਨੂੰ ਮੈਂ ਕੱਟ ਕੇ ਦਿਖਾਉਣੀ ਆ। ਆ ਦੇਖ ਸਕਦੇ ਹੋ ਤੁਸੀਂ ਕਲਰ ਵੀ ਕਿੰਨਾ ਵਧੀਆ ਆਇਆ ਇਹਦਾ। ਤੁਸੀਂ ਵੀ ਇਸ ਤਰੀਕੇ ਦੇ ਨਾਲ ਆਪਣੇ ਘਰੇ ਜ਼ਰੂਰ ਬਣਾਇਓ ਤੇ ਬੱਚਿਆਂ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ ਜੀ। ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ। ਜੇ ਵੀਡੀਓ ਨੂੰ ਪਹਿਲੀ ਵਾਰੀ ਦੇਖਦੇ ਪਏ ਹੋ ਤਾਂ ਵੀ ਜੇ ਚੈਨਲ ਨੂੰ ਪਹਿਲੀ ਵਾਰ ਦੇਖਦੇ ਪਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।